ve ਵੱਡੀ ਅਪਡੇਟ ਸਾਹਮਣੇ ਆ ਰਹੀ 10 ਦੇ ਕਿ ਸੰਯੁਕਤ ਕਿਸਾਨ ਮੋਰਚਾ ਵੱਲੋਂ ਦੇਸ਼ ਪਧਰੀ ਰੋਜ਼ ਪ੍ਰਦਰਸ਼ਨ ਕੀਤਾ ਗਿਆ 10 ਦੇ ਕਿ ਭਾਰਤੀ ਕਿਸਾਨ ਯੂਨੀਅਨ ਕੋਜ਼ਾ ਨੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਭਾਰਤ ਅਮਰੀਕਾ ਵਪਾਰਕ ਸਮਝੌਤੇ ਦੇ ਵਿਰੋਧ ਵਿੱਚ ਉਤਲੇ ਫੂਕੇ ਆਪਣਾ ਗੁੱਸਾ ਦਿੱਤਾ ਹੈ 10 ਦੇ ਕਿ ਕਿਸਾਨ ਆਗੂ ਸੁਖਜਿੰਦਰ ਸਿੰਘ ਖੋਸਾ ਨੇ ਦੋਸ਼ ਲਾਇਆ ਕਿ ਇਹ ਸਮਝੌਤਾ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਤੇ ਛੋਟੇ ਵਪਾਰੀਆਂ ਦੇ ਹਿੱਤਾਂ ਲਈ ਖਿਲਾਫ ਹੈ ਉਹਨਾਂ ਨੇ ਕਿਹਾ ਕਿ ਇਸ ਨਾਲ ਵਿਦੇਸ਼ੀ ਕਾਰਪੋਰੇਟ ਕੰਪਨੀਆਂ ਨੂੰ ਭਾਰਦੀਆਂ ਮੰਡੀ ਵਿੱਚ ਦਾਖਲਾ ਮਿਲੇਗਾ ਤੇ ਸਥਾਨਕ ਕਿਸਾਨਾਂ ਦੀ ਆਮਦਨ ਤੇ ਵੱਡਾ ਸਹਾਈ ਹੋਵੇਗਾ ਦੱਸਦੀ ਹੈ ਕਿ ਸੰਯੁਕਤ ਕਿਸਾਨ ਮੋਰਚੇ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਪੰਜਾਬ ਦੇ ਮੁੱਖ ਮੰਤਰੀ ਦੇ ਪੁਤਲੇ ਫੂਕ ਕੇ ਨਾਰਾਜ਼ਗੀ ਜਤਾਈ ਕਿਸਾਨ ਆਗੂ ਨੇ ਚੇਤਾਵਨੀ ਦਿੱਤੀ ਕਿ ਜੇ ਸਰਕਾਰ ਵੱਲੋਂ ਕਿਸਾਨ ਵਿਰੋਧੀ ਨੀਤੀਆਂ ਵਾਪਸ ਨਹੀਂ ਲਈਆਂ ਜਾਂਦੀਆਂ ਤਾਂ ਸੰਘਰਸ਼ ਹੋਰ ਤੇਜ਼ ਕੀਤਾ ਜਾਏਗਾ ਉਹਨਾਂ ਨੇ ਮੰਗ ਕੀਤੀ ਹੈ ਕਿ ਵਿਦੇਸ਼ੀ ਖੇਤੀ ਸਮਝੌਤਿਆਂ ਦੀ ਸਮੀਖਿਆ ਕੀਤੀ ਜਾਵੇ ਬਿਜਲੀ ਸੋਧ ਬਿੱਲ ਅਤੇ ਕਿਸਾਨ ਵਿਰੋਧੀ ਨੀਤੀਆਂ ਰੱਦ ਕੀਤੀਆਂ ਜਾਣ ਹਰ ਪ੍ਰਭਾਵਿਤ ਕਿਸਾਨਾਂ ਨੂੰ ਤੁਰੰਤ ਮੁਆਵਜ਼ਾ ਦਿੱਤਾ ਜਾਵੇ ਕਰਜ਼ਾ ਮਾਫੀ ਅਤੇ ਤਰਾਲੇ ਮਾਮਲੇ ਵਿੱਚ ਰਾਹਤ ਦਿੱਤੀ ਜਾਵੇ ਦੱਸਦੇ ਕਿ ਸੁਖਿੰਦਰ ਸਿੰਘ ਖੋਸਾਨ ਨੇ ਸਾਫ਼ ਕਿਹਾ ਕਿ ਕਿਸਾਨੀ ਅਤੇ ਮਜ਼ਦੂਰ ਵਰਗ ਦੀ ਰੱਖਿਆ ਲਈ ਸੰਘਰਸ਼ ਜਾਰੀ ਰਹੇਗਾ ਅਤੇ ਜਰੂਰਤ ਪਈ ਤਾਂ ਦੇਸ਼ ਭੱਤਰੀ ਵੱਡਾ ਅੰਦੋਲਨ ਵੀ ਕੀਤਾ ਜਾਏਗਾ ਦੇਖੋ ਅੱਜ ਸਾਡੇ ਪਹਿਲਾਂ ਤਾਂ ਤੁਹਾਡੇ ਪ੍ਰੈਸ ਵਾਲਿਆਂ ਦਾ ਸਾਡਾ ਨੂੰ ਬਹੁਤ ਬਹੁਤ ਧੰਨਵਾਦ ਵਾਈਕਰੂਜੀ ਕਾ ਖਾਲਸਾ ਵਾਈਕਰੂਜੀ ਕੀ ਭਤੀ ਅੱਜ ਗੈਰ ਰਾਜਨੀਤਿਕ ਸਜੋਕਤ ਖਸਾਨ ਮੋਰਚੇ ਵੱਲੋਂ ਟੋਟਲ ਭਾਰਤ ਦੇ ਵਿੱਚ ਜਿੱਥੇ ਪੰਜਾਬ ਹਰਿਆਣਾ ਉਥੇ ਇਹ ਜਿਹੜੇ ਅਸੀਂ ਮੋਦੀ ਸਰਕਾਰ ਦੇ ਤੇ ਜਿਹੜਾ ਅਮਰੀਕਾ ਦਾ ਰਾਸ਼ਟਰਪਤੀ ਆ 트੍ਰੰਪ ਤੇ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਕਿਉਂ ਕਰ ਰਹੇ ਪੁੱਤਰੇ ਭੂਕ ਰਹੇ ਆ ਕਿਉਂਕਿ ਦੇਖੋ ਸਰਕਾਰਾਂ ਨੇ ਸਾਡੇ ਨਾਲ ਵਾਦੇ ਕੀਤੇ ਸੀ ਉਹ ਤਾਂ ਹਲੇ ਪੂਰੇ ਨਹੀਂ ਕੀਤੇ ਪਹਿਲਾਂ ਇੱਕ ਹੋਰ ਵੱਡਾ ਜਿਹੜਾ ਅਮਰੀਕਾ ਨਾਲ ਇਹ ਜਿਹੜਾ ਸਮਝੌਤਾ ਕਰਕੇ ਇਹਨਾਂ ਨੇ ਕਿਸਾਨਾਂ ਦੇ ਉੱਤੇ ਹੋਰ ਆਰੀ ਲਟਕਾਤੀ ਕਿਉਂਕਿ ਜਿਹੜਾ ਅਮਰੀਕਾ ਨਾਲ ਸਮਝੌਤਾ ਹੋਇਆ ਇਹ ਦੇਸ਼ ਵਾਰੂ ਸਮਝੌਤਾ ਕਿਸਾਨ ਵਾਰੂ ਸਮਝੌਤਾ ਮਜ਼ਦੂਰ ਵਾਰੂ ਸਮਝੌਤਾ ਇਹਦੇ ਨਾਲ ਭਾਰਤ ਨੂੰ ਕੋਈ ਲਾਭ ਨਹੀਂ ਹੋਊਗਾ ਕਿਉਂਕਿ ਅਸੀਂ ਅੱਗੇ ਤੇਲ ਕਿੰਨਾ ਸਸਤਾ ਲੈਂਦੇ ਸੀ ਰੂਸ ਤੋਂ ਉਹ ਤੇਲ ਵੀ ਸਾਨੂੰ ਮਹਿੰਗਾ ਨਹੀਂ ਨਾ ਜਿਹੜਾ ਸਾਡਾ ਉਥੋਂ ਦੇਖੋ ਜਿਹੜੀ ਕ੍ਰਿਸ਼ੀ ਸਚੂ ਮੰਤਰੀ ਐਗਰੀਕਲਚਰ ਅਮਰੀਕਾ ਦੀ ਉਹਨੇ ਇੱਕ ਬਿਆਨ ਦਿੱਤਾ ਕਿ ਇਸ ਸਜੋਵਤੇ ਨਾਲ ਅਮਰੀਕਾ ਦਾ ਕਿਸਾਨ ਕੁਝ ਹਾਲ ਹੋ ਜਾਊਗਾ ਤੇ ਜੇ ਅਮਰੀਕਾ ਦੀ ਐਗਰੀਕਲਚਰ ਮਿਨਿਸਟਰ ਬਿਆਨ ਦੇ ਰਹੀ ਆ ਕਿਸਾਨ ਕਚਹਾ ਲੂਗਾ ਬਾਹਰਲੇ ਜਿਹੜੇ ਕਿਸਾਨਾਂ ਦੇ ਡਾਇਰੈਕਟਾ ਉਹ ਇੱਧਰ ਆਉਣਗੇ ਤੁਹਾਡਾ ਤੜ ਭਾਰਤ ਦੇ ਵਿੱਚ ਤੇ ਸਾਡੇ ਕਿਸਾਨਾਂ ਦੀ ਜਿਹੜੀ ਮੰਡੀ ਦਾ ਬੁਰਾ ਹਾਲ ਹੋ ਜੂਗਾ ਜਿੱਥੇ ਅਸੀਂ ਆਏ ਦਿਨ ਜਿਹੜੀਆਂ ਖੁਰਦਕਸ਼ੀਆਂ ਜਿੱਥੇ ਅੱਜ ਤੋਂ 20-25 ਸਾਲ ਪਹਿਲੇ ਇੱਕ ਕਿਸਾਨ ਘੰਟੇ ਦੀ ਕਰਦਾ ਸੀ ਅੱਜ 6 ਕਿਸਾਨ ਘੰਟੇ ਦੇ ਨਾਲ ਖੁਰਦਕਸ਼ੀਆਂ ਕਰ ਰਹੇ ਨੇ ਤੇ ਜੇ ਮੈਂ ਗੱਲ ਕਰਾਂ ਮੋਦੀ ਸਰਕਾਰ ਦੀ ਆਏ ਦਿਨ ਨਵੇਂ ਕਾਨੂੰਨ ਕਿਸਾਨਾਂ ਤੇ ਬਣਾਈ ਜਾ ਰਹੇ ਨੇ ਤੇ ਕਾਰਪੋਰੇਟ ਘਰਾਣਿਆਂ ਦਾ ਪੱਕਾ ਪੂਰੇ ਨੇ ਇਸ ਤੋਂ ਸਿੱਧ ਹੁੰਦਾ ਕਿ ਇਹ ਜਿਹੜੀ ਸਰਕਾਰ ਆ ਇਹ ਕਿਸੇ ਜਰਨਲ ਡਾਇਰ ਤੋਂ ਕੱਟਦੀ ਉਹਨਾਂ ਮਕਾਜ਼ਾ ਇਹ ਇਹ ਖਤਮ ਕਰਨੀ ਚਾਹੁੰਦੀ ਕਿਸਾਨੀ ਨੂੰ ਮਜ਼ਦੂਰ ਨੂੰ ਸਾਰੇ ਵਰਗ ਨੂੰ ਤੇ ਜੇ ਜੇ ਨਾਲ ਗੱਲ ਕਰਾ ਭਗਵੰਤ ਮਾਨ ਦੀ ਕਿਤੇ ਤੁਸੀਂ ਦੇਖੋ ਉਹਨਾਂ ਨੇ ਲੈਂਡ ਪੋਲਿਸੀ ਬਣਾਈ ਤੇ ਅਸੀਂ ਲੋਕਾਂ ਨੇ ਇਕੱਤਰ ਹੋ ਕੇ ਉਹ ਰੱਦ ਕਰਵਾਈ ਆ ਤੇ ਅੱਜ ਵੀ ਅਸੀਂ ਇਸ ਗੱਲ ਤੋਂ ਅਸੀਂ ਪੰਜਾਬ ਸਰਕਾਰ ਨੂੰ ਵੀ ਮੋਦੀ ਸਰਕਾਰ ਨੂੰ ਵੀ ਤੇ ਅਮਰੀਕਾ ਨਾਲ ਜਿਹੜਾ ਸਮਝੌਤਾ ਹੈ ਉਹ ਸੂਜ ਮੁੱਢੋਂ ਅਨਕਾਰਦੇ ਆ ਵੀ ਇਹ ਸਾਰਾ ਕੁਝ ਜਿਹੜਾ ਰੱਦ ਕਰਨਾ ਚਾਹੀਦਾ ਤੇ ਭਾਰਤ ਦੇ ਕਿਸਾਨਾਂ ਦਾ ਬੋਦੀ ਨੂੰ ਖਿਆਲ ਰੱਖਣਾ ਚਾਹੀਦਾ ਜੇ ਮੈਂ ਗੱਲ ਕਰਾਂ ਪੰਜਾਬ ਸਰਕਾਰ ਦੀ ਜਿੱਥੇ ਅੱਜ ਤਾਈਂ ਦੇਖੋ ਹੜ੍ਹਾਂ ਦੇ ਨਾਲ ਕਿੰਨਾ ਏਰੀਆ ਪ੍ਰਭਾਵਿਤ ਹੋ ਗਿਆ ਤੇ ਇੱਕ ਵੀ ਪੈਸਾ ਜਿਹੜਾ ਕਿਸਾਨਾਂ ਦੇ ਖਾਤੇ 'ਚ ਅਜੇ ਤਾਈਂ ਨਹੀਂ ਗਿਆ ਤੇ ਜੇ ਮੈਂ ਗੱਲ ਕਰਾਂ ਜਿਹੜਾ ਬਿਜਲੀ ਸੋੜ ਬਿੱਲ ਆ ਅਸੀਂ ਡੀਸੀ ਦਫ਼ਤਰਾਂ ਮੂਰੇ ਨਮਰੈਂਡਮ ਵੀ ਦਿੱਤੇ ਨੇ ਕਿ ਇਹ ਮਤਾ ਪਾ ਕੇ ਵਿਧਾਨ ਸਭਾ ਦੇ ਵਿੱਚ ਬਿਜਲੀ ਸੋੜ ਬਿੱਲ ਪੰਜਾਬ ਸਰਕਾਰ ਵੱਲੋਂ ਰੱਦ ਕੀਤਾ ਜਾਵੇ ਪਰ ਸਾਨੂੰ ਲੱਗਦਾ ਕੁੱਤੀ ਚੋਰਾਂ ਨਾਲ ਰਲ ਹੀ ਹੋਈ ਆ ਇਹਨਾਂ ਨੇ ਮਤਾ ਅੱਜ ਤੱਕ ਨਹੀਂ ਪਾਇਆ ਕਿੰਨੇ ਇਜਲਾਸ ਹੋ ਗਏ ਨੇ ਤੇ ਜੇ ਇਹ ਮਤਾ ਪਾ ਕੇ ਦੇ ਦਿੰਦੇ ਤੇ ਜਿਹੜਾ 2025 ਸੋਧ ਬੈਲਾ ਉਹ ਰੱਦ ਹੋ ਜਾਣਾ ਸੀ ਅਸੀਂ ਉਹਦੀ ਵੀ ਮੰਗ ਕਰਦੇ ਵੀ ਅਸੀਂ ਯੋਗ ਤੇ ਵੀ ਇਹ ਜਿਹੜੇ ਚੱਪਾ ਵਾਲੇ ਮੀਟਰ ਨੇ ਕਿਤੇ ਨਹੀਂ ਅਸੀਂ ਲੱਗੋਦੇ ਨੇ ਉਹਨਾਂ ਨੂੰ ਅਸੀਂ ਝੜੋ ਪੱਟ ਦੇਣਾ ਲੈਣਾ ਸਾਡੀਆਂ ਜ਼ਮੀਨ ਸਾਡੀ ਅਸੀਂ ਕਿਸੇ ਬਾਹਰਲੇ ਕਾਰਪੋਰੇਟ ਘਰਾਣੇ ਨੂੰ ਬੀੜੀ ਤੇ ਰਾਜ ਨੂੰ ਉਹ ਕਰ ਦੇਣਾ ਜੇ ਮੈਂ ਗੱਲ ਕਰਾਂ ਸਾਡੇ ਸ਼ੰਗਰਸ ਦੇ ਵਿੱਚ ਜਿਹੜੇ ਹੋਏ ਪਰਚੇ ਆ ਹਲੇ ਚੱਲੀ ਜਾ ਰਹੇ ਨੇ ਉਹ ਹਰ ਰੱਦ ਨਹੀਂ ਹੋਏ ਕਿਸਾਨਾਂ ਤੋਂ ਤੇ ਜੇ ਮੈਂ ਪੰਜਾਬ ਸਰਕਾਰ ਦੀ ਗੱਲ ਕਰਾਂ ਪਰਾਲੀ ਵਾਲੇ ਹਜ਼ਾਰਾਂ ਪਰਚੇ ਨੇ ਜਿਹੜੇ ਕਿਸਾਨ ਬਿਚਾਰੇ ਅਦਾਲਤਾਂ 'ਚ ਤੁਰੇ ਫਿਰਦੇ ਨੇ ਤੇ ਜੇ ਮੈਂ ਗੱਲ ਕਰਾਂ ਕਰਜ਼ੇ ਦੀ ਆ ਜਿਹੜਾ ਨੈਸ਼ਨਲਾਈਜ਼ ਬੈਂਕਾਂ ਉਹ ਤਾਂ ਸਾਡੇ ਨਾਲ ਸਾਈਕਲ ਕਰ ਗਿਆ ਤੇ ਪੰਜਾਬ ਸਰਕਾਰ ਦਾ ਇੱਕੋ ਇੱਕ ਦਾਣਾ ਕੋਆਪਰੇਟਿਵ ਬੈਂਕ ਤੇ ਲੈਂਡ ਮਾਰਗਜ਼ ਬੈਂਕ ਜਿਹਨੂੰ ਸਰਕਾਰੀ ਮੈਂ ਕਹਿੰਦੀ ਨਹੀਂ ਜਿਹੜੇ ਸਾਡੇ ਕਿਸਾਨ ਅਜੇ ਤੋਂ 25-25 ਸਾਲ ਪਹਿਲਾਂ ਉਹਨਾਂ ਨੇ 66000 ਦਾ ਕਰਜ਼ਾ ਲਿਆ ਸੀ ਉਹ ਆਰਤਾ ਮਰ ਗਏ ਨੇ ਵਿਚਾਰੇ ਉਹ 25000 ਤੋਂ ਖਰਚਾ ਵੱਧ ਕੇ ਅੱਜੋ ਸਾਡੇ 8 ਲੱਖ ਰੁਪਇਆ ਹੋ ਗਿਆ ਜਿਹੜਾ ਕਿਸਾਨ ਮੋਰ ਤੋਂ ਆਸਮਰਤ ਨੇ ਤੇ ਉਹ ਵੀ ਕੋਈ ਪਾਲਸੀ ਨਹੀਂ ਬਣਾਈ ਗਈ ਸਾਨੂੰ 4 ਸਾਲ ਹੋ ਗਏ ਇਹਨਾਂ ਨਾਲ ਕਿ ਵਾਦੇ ਕਰਦਿਆਂ ਨੂੰ ਅੱਜ ਬਣਾਉਣੇ ਥੋੜੇ ਆਸੇ ਪਾਲਸੀ ਕੱਲ ਬਣਾਉਣੇ ਆ ਤੇ ਜਿਹੜੀ ਸਰਕਾਰ ਜਾਣ ਵਾਲੀ ਹੋ ਜੂਗੀ ਪਰ ਇਹਨਾਂ ਦੇ ਚੁਟਕਲੇ ਤੇ ਇਹਨਾਂ ਦੇ ਜਿਹੜੇ ਆ ਨਿਚਾਰੇ ਢਾਂਗ ਦੇ ਨੇ ਸਟੇਜਾਂ 'ਚ ਉਹੀ ਰਹਿ ਜਾਣਗੇ ਸਾਡੇ ਪਰ ਜੀ ਅਮਰੀਕਾ ਐਗਰੀਕਲਚਰ ਮਿਨਿਸਟਰ ਸ਼ਿਸ਼ੂ ਕ੍ਰਿਸ਼ੀ ਸ਼ਿਸ਼ੂਨ ਤਾਂ ਕਹਤਾ ਵੀ ਸਾਡੇ ਕਿਸਾਨ ਲਾਏ ਬੰਦ ਹੋਣਗੇ ਪਰ ਇਧਰ ਭਾਰਤ ਦੇ ਕਿਸਾਨ ਮਰਨੇ ਨੇ ਕਿਉਂਕਿ ਉੱਥੇ ਜਿਹੜੀਆਂ ਗਾਈਆਂ ਉਹਨਾਂ ਨੂੰ ਮੀਟ ਪੈਂਦਾ ਉਹ 90 ਦੇ ਵਿੱਚ ਲੋਟੂ ਤੇ ਦਿੰਦੇ ਆ ਤੇ ਸਾਡੀਆਂ ਗਾਈਆਂ ਉਹ ਅਸੀਂ ਚਾਰੇ ਨਾਲ ਦੁੱਧ ਚੋਣੇ ਆ 5 7 10 ਕਿਲੋ ਤੇ ਉਹ ਦੁੱਧ ਸਾਡੇ ਨਾਲ ਕੋਪਰੋ ਮੈਜ ਕਰ ਜੂ ਉਹ ਤਾਂ 20 ਰੁਪਏ ਬਾਜ਼ਾਰ ਦੇ ਵਿੱਚ ਤਾਰ ਦਿੰਦੇ ਨੇ ਕਿ ਲੋਕੀ ਲੈ ਲੈਣਗੇ ਗਰੀਬਾਂ ਦੇ ਉਹਨਾਂ ਨੂੰ ਤਾਂ ਪਤਾ ਨਹੀਂ ਮੇਰੇ ਸੱਤੇ ਕੀ ਨਿਕਲਦੇ ਨੇ ਦੁੱਧ ਦੇ ਇਹ ਇਸ ਕਰਕੇ ਬੜਾ ਵੱਡਾ ਇਸ਼ੂ ਹੈਗਾ ਲੋਕ ਕਿਸਾਨਾਂ ਲਈ ਮਜ਼ਦੂਰਾਂ ਲਈ ਔਰ ਭਾਰਤ ਦੇਸ਼ ਨੂੰ ਬਚਾਉਣ ਲਈ ਦੇਖੋ 1822 ਦੇ ਵਿੱਚ ਜਦੋਂ ਰਾਜਾ ਦੋਲੋ ਸੀ ਜਦੋਂ ਈਸਟ ਕੰਪਨੀ ਨੂੰ ਮਜ਼ਦੂਰੀ ਦਿੱਤੀ ਜਾਂਦਾ ਡੋਲਰ ਨੇ ਜਹਫਤਾਂ ਦੇ ਵਿੱਚ ਅੰਗਰੇਜ਼ ਸਰਕਾਰ ਤੋਂ ਫੀਮਾ ਲਈਆਂ ਤੇ ਉਹਨਾਂ ਨੇ ਸ਼ਰਾਬਾਂ ਲਈਆਂ ਤੇ ਜਿਹੜੀ ਉਹ ਈਸਟ ਕੰਪਨੀ ਸੀ ਉਹ 100 ਸਾਲ ਰਾਜ ਕਰ ਗਈ ਜਿੱਥੇ ਸਾਡਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਜਦੋਂ ਸਾਡਾ 1 ਰੁਪਈਆ ਬਾਹਰਲੇ ਮੁਲਕਾਂ ਦੇ ਵਿੱਚ 16 ਰੁਪਏ ਦੀ ਚੱਲਦਾ ਸੀ ਇਹ ਅੱਜ ਦੇ ਹਾਲਾਤ ਕੀ ਨੇ ਭਾਰਤ ਦੇ ਵਿੱਚ ਦੇਖ ਲਓ ਅੱਜ ਦੇ ਕੀ ਹਾਲਾਤ ਨੇ ਜਿੱਥੇ ਸੂਏ ਸਾਈਡ ਨਸ਼ੇ ਨਾਲ ਹਰ ਰੋਜ਼ ਲੋਕੀਂ ਜਿਹੜਿਆ ਹਾਸਿਆਂ ਦੇ ਗਰਸ ਹੁੰਦੇ ਨੇ ਸ਼ਰਤਾਂ ਦਾ ਪ੍ਰਬੰਧ ਨਹੀਂ ਕੋਈ ਪੀਣ ਵਾਲੇ ਪਾਣੀ ਦਾ ਪ੍ਰਬੰਧ ਨਹੀਂ ਕੋਈ دریاਵਾ ਦਾ ਪ੍ਰਬੰਧ ਨਹੀਂ ਫਿਰ ਪਾਣੀ ਪਤਾ ਕਿੰਜ ਵੀ ਆ ਪੁੱਤਾ ਰਾਜ ਬਹਾਲੀ ਐ ਫਿਰ ਚੱਕੀ ਚੱਤੇ ਉਹ ਗੱਲ ਢੂਠ ਨਹੀਂ ਇਹ ਸਾਰੇ ਮੈਂ ਸਮਝਦਾ ਵੀ ਚੱਕੀ ਚੱਟਣ ਵਾਲੇ ਨਹੀਂ ਕੋਈ ਇਹਨਾਂ ਨੂੰ ਨਾ ਤਾਂ ਕਿਸਾਨੀ ਨਾਲ ਆ ਨਾ ਇਹਨਾਂ ਨੂੰ ਸਮਾਜ ਨਾਲ ਆ ਨਾ ਇਹਨਾਂ ਨੂੰ ਮਜ਼ਦੂਰ ਨਾਲ ਦਰਦਾ ਸਾਰਿਆਂ ਦੇ ਉੱਤੇ ਕੋਹ ਕੋਹ ਹੜਾ ਫੇਰ ਰਹੇ ਨੇ ਮੋਦੀ ਜੀ ਪ੍ਰਧਾਨ ਮੰਤਰੀ ਭਾਰਤ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ ਤੇ ਰਾਸ਼ਟਰਪਤੀ 트럼ਪ ਅਮਰੀਕਾ ਦਾ ਉਹਨਾਂ ਤਿੰਨਾਂ ਦੇ ਪਤਲੇ ਫੋਕ ਨੇ ਰੋਸ ਜਗਾਰ ਕਰਨਾ ਵੀ ਜਿਹੜੇ ਨਾਲ ਇਹ ਪਾਲਸਾਂ ਬਣਾਈਆਂ ਇਹਨਾਂ ਨੂੰ ਬੈਕ ਸਾਈਡ ਤੇ ਲੈ ਜਾ